ਇਹ ਕੀ ਲਿਖਿਆ? ਸਿੱਖ। ਸਿੱਖ। ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਿੰਨਵੇਂ ਗੁਰੂ ਹੋਏ ਆ? ਪਹਿਲੇ ਗੁਰੂ। ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਿੱਖ ਧਰਮ ਦੀ ਨੀਂਹ ਰੱਖੀ ਹੈ। ਕੀ ਰੱਖਿਆ? ਸਿੱਖ ਧਰਮ ਦੀ ਨੀਂਹ ਰੱਖੀ ਹੈ। ਅਤੇ ਜੋ ਉਹਨਾਂ ਨੇ ਸਿੱਖਿਆ ਦਿੱਤੀ ਹੈ ਗੁਰਬਾਣੀ ਦੇ ਰਾਹੀਂ, ਜੋ ਉਹਨਾਂ ਦੀਆਂ ਸਾਖੀਆਂ, ਜੋ ਉਹਨਾਂ ਦਾ ਇਤਿਹਾਸ, ਉਹਦੇ ਵਿੱਚੋਂ ਜਿਹੜੀ ਸਿੱਖਿਆ, ਜਿਹੜੀ ਸਮਝ ਸਾਨੂੰ ਪ੍ਰਾਪਤ ਹੁੰਦੀ ਆ, ਉਸ ਲੈਣ ਵਾਲੇ ਨੂੰ ਕੀ ਆਖਿਆ? ਸਿੱਖ। ਕੀ ਕਿਹਾ? ਸਿੱਖ। ਜਿਹੜਾ ਗੁਰੂ ਦੀ ਸਿੱਖਿਆ ਲੈਂਦਾ। ਕੀ ਕੌਣ ਕੀ ਲੈਂਦਾ? ਗੁਰੂ ਦੀ ਸਿੱਖਿਆ। ਇਹਦੇ ਵਿੱਚ ਬਹੁਤ ਵੱਡੀ ਗੱਲ ਆ ਕਿ ਗੁਰੂ ਦੀ ਸਿੱਖਿਆ ਨੂੰ ਧਾਰਨ ਕਰਨ ਵਾਲਾ ਕੌਣ? ਗੁਰੂ ਦੀ ਸਿੱਖਿਆ ਨੂੰ ਧਾਰਨ ਕਰਨ ਵਾਲਾ, ਕਮਾਉਣ ਵਾਲਾ। ਹੁਣ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗੁਰੂ ਆ ਪਹਿਲੇ ਆਪਣੇ, ਉਹਨਾਂ ਦੇ ਦੋ ਪੁੱਤਰ ਆ, ਠੀਕ ਹੈ। ਉਹਨਾਂ ਦੋ ਪੁੱਤਰਾਂ ਨੇ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਨੂੰ ਧਾਰਨ ਨਹੀਂ ਕੀਤਾ, ਠੀਕ ਹੈ। ਔਰ ਸ੍ਰੀ ਗੁਰੂ ਅੰਗਦ ਦੇਵ ਜੀ ਜੋ ਸਿੱਖ ਆ, ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਕਮਾ ਲਿਆ। ਤੇ ਦੂਸਰੇ ਗੁਰੂ ਕੌਣ ਹੋਏ ਆ? ਸ੍ਰੀ ਗੁਰੂ ਅੰਗਦ ਦੇਵ ਜੀ। ਉਹਦਾ ਅਰਥ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਇਹ ਸੋਚ ਸਮਾਜ ਵਿੱਚ ਦੁਨੀਆ ਨੂੰ ਦਿੱਤੀ ਹੈ ਕਿ ਜਿਹੜਾ ਵਿਅਕਤੀ, ਜਿਹੜਾ ਜੀਵ ਗੁਰੂ ਦੇ ਕਹਿਣ ਅਨੁਸਾਰ, ਮੇਰੇ ਪਿੱਛੇ ਬੋਲੋ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਵਿਅਕਤੀ ਆਪਣੇ ਗੁਰੂ ਦੇ ਕਹੇ ਅਨੁਸਾਰ ਚੱਲਦਾ, ਜੋ ਗੁਰੂ ਨੇ ਕਿਹਾ, ਜੇ ਗੁਰੂ ਨੇ ਆਖਿਆ ਕਿ ਨਾਮ ਜਪਣਾ ਚਾਹੀਦਾ, ਕੀ ਆਖਿਆ? ਨਾਮ ਜਪਣਾ। ਨਾਮ ਕਿਹੜਾ ਹੈ? ਸਤਨਾਮ, ਸਤਨਾਮ। ਜੇ ਗੁਰੂ ਜੀ ਨੇ ਆਖਿਆ ਨਾਮ ਜਪਣਾ ਤੇ ਇਹੋ ਨਾਮ ਜਪਣਾ, ਠੀਕ ਹੈ। ਕਦੀ ਸ਼ੰਕੇ 'ਚ ਨਹੀਂ ਪੈਣਾ, ਵਹਿਮ 'ਚ ਨਹੀਂ ਕਿ ਹੋਰ ਨਾਮ ਹੁੰਦਾ, ਹੋਰ ਨਾਮ ਹੁੰਦਾ। ਜੋ ਗੁਰੂ ਜੀ ਨੇ ਕਿਹਾ ਨਾਮ ਉਹੋ ਹੀ ਹੈ, ਠੀਕ ਹੈ। ਇਸ ਕਰਕੇ ਸਿੱਖ ਸਿੱਖਿਆ ਜਿਹਨੇ ਗੁਰੂ ਜੀ ਦੀ ਆਪਣੇ ਮਨ ਵਿੱਚ ਵਸਾ ਲਈ। ਜਿਵੇਂ ਆਪਾਂ ਵਸਤਰ ਧਾਰਨ ਕਰਦੇ ਹਾਂ ਨਾ, ਆਪਾਂ ਕਈ ਵਾਰੀ ਬੱਚਿਆਂ ਨੂੰ ਕਹਿ ਦਿੰਦੇ ਸਾਰੇ ਇੱਕੋ ਜਿਹੀਆਂ ਯੂਨੀਫਾਰਮ ਪਾ ਕੇ ਆਇਓ, ਠੀਕ ਹੈ। ਸਕੂਲਾਂ ਵਿੱਚ ਜਾਂਦੇ ਤੁਸੀਂ, ਸਕੂਲ ਦੇ ਵਿੱਚ ਇੱਕੋ ਜਿਹੀ ਯੂਨੀਫਾਰਮ ਪਾ ਕੇ ਜਾਂਦੇ ਆ, ਇੱਕੋ ਜਿਹਾ ਤੁਹਾਨੂੰ ਜੇ ਖਾਣਾ ਮਿਲੇ ਸਾਰਾ। ਇਸੇ ਤਰ੍ਹਾਂ ਜੋ ਗੁਰੂ ਵਰਗਾ ਹੋ ਜਾਂਦਾ, ਕਿਹਦੇ ਵਰਗਾ? ਜੋ ਗੁਰੂ ਜਿਹੋ ਜਿਹਾ ਗੁਰੂ ਆ ਉਹੋ ਜਿਹਾ ਹੀ ਹੋ ਜਾਂਦਾ ਅੰਦਰੋਂ ਵਿਚਾਰਾਂ ਕਰਕੇ, ਸਿੱਖਿਆ ਨੂੰ ਧਾਰਨ ਕਰਕੇ। ਦੂਸਰੀ ਜੋ ਇਹਦੇ ਵਿੱਚ ਕੰਡੀਸ਼ਨ ਆ ਉਹ ਆ ਪਦਾਰਥ। ਕੀ ਹੈ? ਪਦਾਰਥ।
ਠੀਕ ਹੈ। ਪਦਾਰਥ ਸਿੱਖ ਜਿਹੜਾ ਉਹਨੇ ਗੁਰੂ ਦੀ ਸਿੱਖਿਆ ਆਪਣੇ ਮਨ ਵਿੱਚ ਧਾਰਨ ਕਰ ਲਈ ਹੈ, ਠੀਕ ਹੈ। ਹੁਣ ਉਹਦੀ ਪਹਿਲੀ ਡਿਊਟੀ ਕੀ ਆ, ਪਹਿਲਾ ਫਰਜ਼ ਕੀ ਆ? ਉਹ ਪਦਾਰਥਾਂ ਵਿੱਚ ਉਲਝਦਾ ਨਹੀਂ ਆ। ਕਈ ਵਾਰੀ ਕੋਈ ਸਿੱਖ ਜੇ ਨਾਰਾਜ਼ ਹੋ ਜਾਵੇ ਗੁਰੂ ਨਾਲ ਕਿ ਮੈਨੂੰ ਆਹ ਚੀਜ਼ ਨਹੀਂ ਮਿਲੀ, ਮੈਂ ਆਹ ਚੀਜ਼ ਮੰਗੀ ਸੀ ਗੁਰੂ ਸਾਹਿਬ ਤੋਂ, ਮੈਨੂੰ ਮਿਲੀ ਨਹੀਂ, ਉਹ ਸਿੱਖ ਨਹੀਂ ਆ। ਸਿੱਖ ਉਹ ਹੈ ਜਿਹੜਾ ਗੁਰੂ ਦੇ ਹੁਕਮ ਵਿੱਚ ਰਵੇ, ਉਹਦੀ ਬਿਰਤੀ ਜਿਹੜੀ ਆ, ਉਹਦੀ ਲਿਵ ਜਿਹੜੀ ਸੁਰਤੀ ਆ, ਉਹ ਪਦਾਰਥਾਂ ਨਾਲੋਂ ਟੁੱਟ ਜਾਂਦੀ ਹੈ। ਕਿਹਦੇ ਨਾਲੋਂ ਟੁੱਟਦੀ ਹੈ? ਪਦਾਰਥਾਂ ਨਾਲੋਂ ਟੁੱਟ ਜਾਂਦੀ। ਉਹ ਕਿਉਂ? ਹੁਣ ਗੁਰੂ ਆਪਾਂ ਨੂੰ ਜ਼ਰੂਰੀ ਹੈ ਕਿ ਚੀਜ਼ਾਂ ਜ਼ਰੂਰੀ ਹੈ? ਗੁਰੂ। ਮੇਰੇ ਪਿੱਛੇ ਬੋਲੋ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਨਤ ਭਰੇ ਭੰਡਾਰ। ਇੱਕ ਪਾਸੇ ਪਦਾਰਥ ਹੈ, ਇੱਕ ਪਾਸੇ ਸਿੱਖੀ ਆ। ਸਿੱਖ, ਹੁਣ ਸਿੱਖ ਨੂੰ ਪਦਾਰਥਾਂ ਦੀ ਜ਼ਰੂਰਤ ਹੈਗੀ ਆ, ਸਿੱਖ ਨੇ ਪਦਾਰਥ ਵਰਤਣੇ ਆ, ਪਰ ਸਿੱਖ ਜਿਹੜਾ ਉਹ ਗੁਰੂ ਦੇ ਕਹੇ ਅਨੁਸਾਰ ਚੱਲੇਗਾ। ਗੁਰੂ ਉਹਨੂੰ ਪਦਾਰਥ ਦੇ, ਕਿਉਂਕਿ ਜਦੋਂ ਪਦਾਰਥ ਆਪਾਂ ਮੰਗਣੇ ਆ, ਉਹ ਪਦਾਰਥ ਕਿਸੇ ਦੇ ਕੋਲ ਪਏ ਆ, ਕਿਸੇ ਦੇ ਹੱਥ ਵਿੱਚ ਆ, ਕਿਸੇ ਦੇ ਕੰਟਰੋਲ 'ਚ ਆ। ਉਹ ਕੌਣ ਆ? ਗੁਰੂ, ਹਨਾ। ਹੁਣ ਆਪਾਂ ਕਿਤੇ ਜਾਂਦੇ ਆ, ਉੱਥੇ ਕੋਈ ਬੈਠਾ ਮਨੁੱਖ, ਦੁਕਾਨ ਤੇ ਲਾ ਲਓ ਤੁਸੀਂ ਬੈਠਾ, ਆਪਾਂ ਸਿੱਧੀ ਵਸਤੂ ਨਹੀਂ ਫੜਦੇ, ਪਹਿਲਾਂ ਉਹਦੇ ਨਾਲ ਗੱਲ ਕਰਦੇ ਜਾ ਕੇ, ਠੀਕ ਹੈ। ਜਿਹੜਾ ਮਾਲਕ ਆ, ਜਿਹੜਾ ਵਪਾਰੀ ਹੈ, ਜਿਹੜਾ ਸ਼ਾਪਕੀਪਰ ਹੈ, ਉਹਦੇ ਨਾਲ ਗੱਲ ਕਰਦੇ ਆ। ਇਸੇ ਤਰ੍ਹਾਂ ਇਹ ਗੁਰੂ ਆ, ਗੁਰੂ ਕੋਲ ਸਾਰੇ ਜਗਤ ਦੇ ਪਦਾਰਥ ਆ, ਸਾਰੀ ਦੁਨੀਆ ਦੇ। ਆਪਾਂ ਗੁਰੂ ਨੂੰ ਮੰਨਣਾ, ਗੁਰੂ ਦੀ ਸਿੱਖਿਆ ਅਨੁਸਾਰ ਚੱਲਣਾ, ਗੁਰੂ ਦੇ ਸਿੱਖ ਬਣਨਾ, ਇਹ ਪਦਾਰਥ ਗੁਰੂ ਨੇ ਆਪੇ ਦੇ ਦੇਣੇ ਸਾਨੂੰ। ਇਹ ਪਦਾਰਥ ਗੁਰੂ ਨੇ ਖੁਸ਼ ਹੋ ਕੇ, ਆਪਾਂ ਕੀ ਕਹਿੰਦੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ।